ਕੈਨੇਡਾ ਦੀ ਆਰਥਿਕਤਾ ਦੇ ਲਈ ਅਗਸਤ ਮਹੀਨਾ ਨਿਰਾਸ਼ਾਜਨਕ ਰਿਹਾ। ਸਟੈਟਿਸਟਿਕਸ ਕੈਨੇਡਾ ਦੇ ਵੱਲੋਂ ਜਾਰੀ ਕੀਤੇ ਗਏ ਤਾਜ਼ਾ ਅੰਕੜਿਆਂ ਦੇ ਮੁਤਾਬਕ ਅਗਸਤ ਦੇ ਵਿੱਚ ਦੇਸ਼ ਦੇ ਵਿੱਚ ਛਿਆਹਠ ਹਜ਼ਾਰ ਨੌਕਰੀਆਂ ਖਤਮ ਹੋਈਆਂ, ਜਿਸ ਕਾਰਨ ਬੇਰੁਜ਼ਗਾਰੀ ਦਰ ਵੱਧ ਕੇ ਸੱਤ ਪੁਆਇੰਟ ਇੱਕ ਪ੍ਰਤੀਸ਼ਤ ਤੇ ਪਹੁੰਚ ਗਈ। ਇਹ ਦਰ ਕੋਵਿਡ ਦੋ ਦੇ ਅਸਧਾਰਨ ਸਮਿਆਂ ਨੂੰ ਛੱਡ ਕੇ ਮਈ ਦੋ ਹਜ਼ਾਰ ਸੋਲਾਂ ਤੋਂ ਬਾਅਦ ਦੀ ਸਭ ਤੋਂ ਉੱਚੀ ਦਰ ਹੈ। ਜੁਲਾਈ ਦੇ ਵਿੱਚ ਬੇਰੁਜ਼ਗਾਰੀ ਦਰ ਛੇ ਪੁਆਇੰਟ ਨੌ ਪ੍ਰਤੀਸ਼ਤ ਤੇ ਸਥਿਰ ਰਹੀ ਸੀ, ਪਰ ਅਗਸਤ ਦੇ ਵਿੱਚ ਇਹ ਫਿਰ ਤੋਂ ਵੱਧ ਗਈ। ਸਾਲ ਦੀ ਸ਼ੁਰੂਆਤ ਵਿੱਚ ਜਨਵਰੀ ਵਿੱਚ ਇਹ ਦਰ ਛੇ ਪੁਆਇੰਟ ਛੇ ਪ੍ਰਤੀਸ਼ਤ ਸੀ, ਜਿਸ ਤੋਂ ਬਾਅਦ ਇਹ ਲਗਾਤਾਰ ਚੜ੍ਹ ਰਹੀ ਹੈ। ਸਟੈਟਿਸਟਿਕਸ ਕੈਨੇਡਾ ਨੇ ਦੱਸਿਆ ਕਿ ਖਤਮ ਹੋਣ ਵਾਲੀਆਂ ਨੌਕਰੀਆਂ ਦੇ ਵਿੱਚੋਂ ਜ਼ਿਆਦਾਤਰ ਕਰੀਬ ਸੱਠ ਹਜ਼ਾਰ ਨੌਕਰੀਆਂ ਪਾਰਟ ਟਾਈਮ ਸਨ ਅਤੇ ਫੁੱਲ ਟਾਈਮ ਨੌਕਰੀਆਂ ਦੀ ਗਿਣਤੀ ਵਿੱਚ ਬਹੁਤੀ ਤਬਦੀਲੀ ਨਹੀਂ ਹੋਈ। ਸਭ ਤੋਂ ਵੱਧ ਨੌਕਰੀਆਂ ਪੱਚੀ ਤੋਂ ਚੁਰੰਜਾ ਸਾਲ ਦੀ ਉਮਰ ਦੇ ਵਰਕਰਾਂ ਨੇ ਗਵਾਈਆਂ ਨੇ। ਨੌਜਵਾਨਾਂ ਦੀ ਰੁਜ਼ਗਾਰ ਦਰ 'ਚ ਜ਼ਿਆਦਾ ਬਦਲਾਅ ਨਹੀਂ ਆਇਆ। ਕਈ ਸੈਕਟਰਾਂ ਦੇ ਵਿੱਚ ਨੌਕਰੀਆਂ ਖਤਮ ਹੋਈਆਂ, ਖਾਸ ਕਰਕੇ ਉਹ ਉਦਯੋਗ ਜੋ ਅਮਰੀਕੀ ਟੈਰਿਫ ਦੇ ਕਾਰਨ ਪ੍ਰਭਾਵਿਤ ਹੋ ਰਹੇ ਨੇ। ਵਿਗਿਆਨਕ ਅਤੇ ਤਕਨੀਕੀ ਸੇਵਾਵਾਂ ਵਾਲੇ ਖੇਤਰ ਦੇ ਵਿੱਚ ਛੱਬੀ ਹਜ਼ਾਰ ਨੌਕਰੀਆਂ ਗਈਆਂ। ਟਰਾਂਸਪੋਰਟ ਅਤੇ ਵੇਅਰਹਾਊਸਿੰਗ ਸੈਕਟਰ ਦੇ ਵਿੱਚ ਤੇਈ ਹਜ਼ਾਰ ਅਤੇ ਉਤਪਾਦਨ ਦੇ ਵਿੱਚ ਉੱਨੀ ਹਜ਼ਾਰ ਨੌਕਰੀਆਂ ਖਤਮ ਹੋਈਆਂ।